ਲਓ ਵੀ ਦੋਸਤੋ, ਆਪਾਂ ਟਰੈਕਟਰ ਵਾਲੀ ਮੰਡੀ ਤੇ ਬੁਢਲਾਡੇ ਆਏ, ਆਪਾਂ ਗੱਲਬਾਤ ਕਰਾਂਗੇ ਟਰੈਕਟਰਾਂ ਬਾਰੇ। ਸੀਜ਼ਨ ਟਰੈਕਟਰਾਂ ਚੱਲ ਰਿਹਾ ਅੱਜ ਕੱਲ, ਜ਼ੋਰ ਹੈ ਝੋਨੇ ਚੱਪੇ ਦਾ ਨਾ। ਤੁਹਾਨੂੰ ਟਰੈਕਟਰ ਦਿਖਾਉਣੇ ਆ ਘੈਂਟ ਤੋਂ ਘੈਂਟ ਤੇ ਲੋ ਕੁਆਲਿਟੀ ਵੀ ਦਿਖਾਵਾਂਗੇ। ਆ ਬਾਈ ਨਾਲ ਗੱਲਬਾਤ ਕਰਦੇ ਹਾਂ। ਦੱਸੋ ਬਾਈ, ਆਪਣਾ ਟਰੈਕਟਰ ਹੈ, ਕੀ ਰੇਟ ਦਾ, ਕਿਵੇਂ ਮਾਡਲ ਹੈ?
ਬਈ ਇਹ ਨੜਿਨਵੇਂ ਮਾਡਲ ਆ, ਇੱਕ ਲੱਖ ਪੈਂਤੀ ਹਜ਼ਾਰ ਰੁਪਏ ਰੇਟ ਹੈ ਇਹਦਾ।
ਅੱਛਾ।
ਇਹ ਡਬਲ ਕਲੱਚ ਚ ਸੋਨਾ ਸੋਨਾਲੀਕਾ ਹੈ ਪੁਰਾਣਾ।
ਅੱਛਾ।
ਹਾਂ ਵੀਰੇ।
ਤੇ ਇੰਜਨ ਗੇਅਰ ਦਾ ਕੋਈ ਪ੍ਰੋਬਲਮ ਤਾਂ ਨਹੀਂ ਕੋਈ?
ਨਾ ਨਾ ਬਾਈ, ਕੋਈ ਪ੍ਰੋਬਲਮ ਨਹੀਂ, ਓਕੇ ਆ ਜਮਾ।
ਜੇ ਕੋਈ ਆਪਣੀ ਵੀਡੀਓ ਦੇਖ ਕੇ ਆਉਂਦਾ ਹੈਗਾ ਤਾਂ ਕਿੱਥੇ ਤੱਕ ਛੱਡ ਦੋਗੇ ਇਹਨੂੰ?
ਮਹਾ ਆਪਾਂ ਆਪਾਂ ਇੱਕ ਤੀਹ ਕਰ ਦਾਂਗੇ, ਹੋਰ ਕੀ ਆ।
ਇੱਕ ਪੈਂਤੀ ਤੋਂ ਇੱਕ
ਤੀਹ ਆਪਾਂ ਕਰ ਲਾਂ, ਬਾਕੀ ਮੌਕੇ ਤੇ ਹੋ ਜਾਊਗਾ।
ਬਾਈ ਤੀਹ ਕਹਿੰਦਾ, ਬਾਕੀ ਮੌਕੇ ਤੇ ਮਾਨਤਾਨ ਹੋਰ ਵੀ ਪੱਚੀ ਪੱਚੀ ਤੱਕ ਛੱਡਵਾ ਲਾਂਗੇ ਬਾਈ ਤਾਂ ਪੈ ਕੇ।
ਹਾਂ ਹਾਂ।
ਤੇ ਪਿੰਡ ਬਾਈ ਦੱਸ ਦਿਓ ਜਰੂਰ ਆਪਾਂ ਨੂੰ।
ਪਿੰਡ ਆਪਣਾ ਭੀਖੀ ਹੈ ਜੀ, ਮੰਡੀ ਬੁਢਲਾਡੇ ਖੜੇ ਆਪਾਂ।
ਭੀਖੀ ਸ਼ਹਿਰ ਖਾਸੀ ਹੈ।
ਹਾਂ ਜੀ।
ਨੰਬਰ ਬੋਲ ਦੇ, ਮੋਬਾਈਲ ਨੰਬਰ।
ਨੰਬਰ ਸਤਾਨਵੇਂ ਅੱਠ ਸੌ ਪੰਜ ਜ਼ੀਰੋ ਪੰਦਰਾਂ ਪੈਂਹਠ।
ਇੱਕ ਵਾਰੀ ਦੁਬਾਰੇ ਬੋਲ ਦੇ ਨੰਬਰ।
ਸਤਾਨਵੇਂ ਅੱਠ ਸੌ ਪੰਜ ਜ਼ੀਰੋ ਪੰਦਰਾਂ ਪੈਂਹਠ।
ਬਾਈ ਨਾਲ ਗੱਲਬਾਤ ਕਰ ਸਕਦੇ, ਠੀਕ ਹੈ। ਤੇ ਆਹ ਟਰੈਕਟਰ ਵੀ ਦਿਖਾਣਾ ਤੁਹਾਨੂੰ ਅੱਜ।
ਇਹ ਐਂਟਰ ਬਾਈ ਦੋ ਸੌ ਪੈਂਹਠ ਡੀ ਆਈ, ਇਹਦਾ ਰੇਟ ਆਪਾਂ ਲਿਖਿਆ ਇੱਕ ਲੱਖ ਪੈਂਤੀ ਹਜ਼ਾਰ। ਚਾਰੇ ਟਾਇ- ਆਹ ਟਾਇਰ ਮਗਰਲੇ ਦੋਨੇ ਨਵੇਂ ਨੇ, ਮੂਹਰਲੇ ਅੱਧੇ ਨੇ ਵੀਰੇ।
ਅੱਛਾ, ਮਾੜਾ ਦਿਖਾ ਦੇ ਕੋਲੂ ਕਹਾ ਕੇ।
ਹਾਂ, ਤਰਾਨਵੇਂ ਮਾਡਲ ਹੈ।
ਤਰਾਨਵੇਂ ਮਾਡਲ ਹੈ, ਇੱਕ ਪੈਂਤੀ ਹੈ।
ਹੂੰ ਹਾਂ ਵੀਰੇ।
ਮਾਨਤਾਨ ਕਿੰਨਾ ਕਰੋਗੇ ਮੌਕੇ ਤੇ?
ਇਹ ਵੀ ਬਾਈ ਕਰ ਦਾਂਗੇ, ਉਹਦੇ ਜਿੰਨਾ ਹੀ ਕਰ ਦਾਂਗੇ, ਕੋਈ ਨਹੀਂ, ਮੌਕੇ ਤੇ ਆਪਾਂ ਆਪੇ ਹੀ ਦੇਖ ਲਾਂਗੇ।
ਅੱਛਾ,
ਵਧੀਆ ਹੀ ਕਰਾਂਗੇ ਆਪਾਂ ਮਾਨਤਾਨ।
ਪੂਰਾ ਫੁੱਲ ਮਾਨਤਾਨ ਕਰ ਦੋਗੇ?
ਹਾਂ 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 ਬਾਈ, ਓਕੇ ਨੇ ਬਾਈ ਸਾਰੇ।
ਇੰਜਨ ਗੇਅਰ ਦਾ ਓਕੇ ਹੈ? ਆ ਬਾਈ ਦਿਖਾ ਦੇ ਆਪ ਨੂੰ ਆਇਸ਼ਰ, ਇਹ ਵੀ ਆਪਣਾ ਬਾਈ।
ਹਾਂ ਬਾਈ।
ਇਹ ਸਾਰਾ ਦਾ ਇੱਕ ਪੈਂਤੀ ਕਾਹਦਾ ਲਿਖ ਰੱਖਿਆ ਬਾਈ ਯਾਰ?
ਹੈਂ?
ਇੱਕ ਪੈਂਤੀ ਲਿਖ ਰੱਖਿਆ ਸਾਰਾ ਬਾਈ।
ਇਹ ਭਾਜੀ ਲਿਖਿਆ ਬਾਈ ਸਾਰਿਆਂ ਦਾ।
ਅੱਜ ਕੋਈ ਪੁੱਛ ਕੇ ਆਇਆ ਬਾਬੇ ਤੋਂ ਕਿਸੇ ਤੋਂ?
ਨਾ ਨਾ ਨਾ।
ਇਹ ਵੀ ਇੱਕ ਪੈਂਤੀ।
ਹਾਂ ਹਾਂ ਬਾਈ।
ਮ- ਮੌਕੇ ਤੇ ਇਹਦਾ ਮਾਨਤਾਨ ਕੋਈ?
ਇਹ ਹੈ ਵੀਰੇ ਅਠਾਨਵੇਂ ਮਾਡਲ ਟਰੈਟ ਆ। ਇਹ ਟਰੈਟ ਟਾਇਰਾਂ ਦਾ ਨਹੀਂ ਹੈਗਾ, ਉਹ ਸੋਹਣਾ ਟਰੈਟ ਆ ਬਾਈ, ਬਸ ਟਾਇਰ ਨਹੀਂ ਹੈਗੇ ਇਕੱਲੇ।
ਹਾਂ, ਟਾਇਰਾਂ ਦੀ ਘਾਟ ਆ ਚਾਰਾਂ ਦੀ ਨਾ।
ਹਾਂ
ਊਂ ਟਰੈਕਟਰ ਸਾਫ਼ ਪਿਆ, ਕੋਈ ਇੰਜਨ ਗੇਅਰ ਦਾ ਸਾਰਾ ਓਕੇ ਆ ਗੱਲਬਾਤ।
ਹਾਂ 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 ਬਾਈ।
ਮੌਕੇ ਤੇ ਦਾ ਮਾਨਤਾਨ ਕਿੰਨਾ ਕਰੋਗੇ?
ਇਹਦਾ ਵੀ ਕਰ ਦਾਂਗੇ ਬਾਈ, ਕੋਈ ਨਾ। ਇਹ ਇੱਕ ਪੈਂਤੀ ਲਿਖਿਆ, ਇੱਕ ਤੀਹ ਕਰ ਦੇਖ ਦਾਂਗੇ, ਬਾਕੀ ਮੌਕੇ ਤੇ ਹੋ ਜੂ ਘੱਟ ਵੱਧ।
ਘੱਟ ਬਾਕੀ ਬਈ ਘੱਟ ਵੱਧ ਕਰ ਲਾਂਗੇ ਮੌਕੇ ਤੇ।
ਹੂੰ
ਭੀਖੀ ਤੋਂ ਮੁੰਡਾ ਇਹ। ਇਧਰ ਕਹਾਂ ਇੱਕ ਹੋਰ ਆਇਸ਼ਰ ਖੜਾ ਹੈ, ਇਹਦੇ ਵੀ ਇੱਕ ਪੈਂਤੀ ਹੈ, ਇੱਕ ਇਹਦੇ ਦੋ ਪਚਾਨਵੇਂ। ਅੱਛਾ, ਅਗਦੇ ਵੀ ਇੱਕ ਪੈਂਤੀ ਦੇ ਰੱਖਿਆ। ਇਹ ਵੀ ਡਬਲ ਕਲੱਚ ਹੈ ਨਾ?
ਹਾਂ ਬਾਈ।
ਇਹਦਾ ਕੀ ਰੇਟ ਉੱਟਾ ਬਾਈ?
ਇਹਦਾ ਵੀਰੇ ਦੋ ਅਠਾਨਵੇਂ ਲਿਖਿਆ ਹੋਇਆ ਵਾ, ਦੋ ਹਜ਼ਾਰ ਦਸ ਮਾਡਲ।
ਹਾਂ, ਛੱਡੋ ਕਿੰਨੇ ਤੱਕ? ਐ ਇਸ ਕਰੋ ਪਿਆ ਇੰਨੇ ਤੱਕ ਛੱਡ ਦਾਂਗੇ ਬਾਈ, ਕਿਉਂਕਿ ਗੱਲ ਦੇਖ ਕੇ ਆਵਾਂ ਵੀਡੀਓ ਆਪਣੀ ਐਡੀ ਦੂਰ ਆਊਗਾ ਕੋਈ ਵੀ।
ਦੇ ਦਾਂਗੇ ਦੋ ਪਝੱਤਰ ਦਾ ਵੀਰੇ।
ਦੋ ਪਝੱਤਰ ਤੱਕ ਛੱਡ ਦਾਂਗੇ ਬਾਈ। ਟਾਇਰ ਟੂਰ ਸਾਰੇ ਓਕੇ ਨੇ, ਨਵੇਂ ਟਾਇਰ ਨੇ, ਮੂਹਰੇ ਟਾਇਰ ਉਹ ਅੱਧੇ ਕਿੰਨੇ ਮਿਲਦੀ ਆ। ਅੱਜ ਆਪਾਂ ਗਾਹਾਂ ਗੱਲਬਾਤ ਕਰਦੇ ਹਾਂ ਹੋਰ ਬਾਈਆਂ ਨਾਲ ਵੀ।
ਠੀਕ ਹੈ ਬਾਈ।
ਤੇ ਟਰੈਕਟਰ ਆਪਣਾ ਇਹ ਕੀ ਡਿਮਾਂਡ ਹੈ, ਕੀ ਗੱਲਬਾਤ ਹੈ, ਸਾਰਾ ਦੱਸੋਗੇ ਬਾਈਆਂ ਨੂੰ?
ਹਾਂ ਬਾਈ। ਡਿਮਾਂਡ ਤਾਂ ਵੀਰੇ ਮੰਗਦੇ ਤਾਂ ਦੋ ਪੈਂਤੀ ਆ।
ਅੱਛਾ, ਕਿੰਨੇ ਤੱਕ ਛੱਡ ਦੋਗੇ ਆਪਣੀ ਵੀਡੀਓ ਦੇਖ ਕੇ ਆਉਂਦਾ ਕੋਈ?
ਦੋ ਪੈਂਤੀ ਆ, ਦੋ ਪੰਦਰਾਂ ਤੱਕ ਛੱਡ ਦਾਂਗੇ।
ਦੋ ਪੰਦਰਾਂ ਤੱਕ ਆਪਣਾ ਮਾਨਤਾਨ ਕਰ ਦੇਣਗੇ ਬਾਈ। ਪਿੰਡ ਦੱਸ ਦਿਓ ਆਪਣਾ ਕਿਹੜਾ ਪਿੰਡ ਹੈ?
ਪਿੰਡ ਆਲਮਪੁਰ।
ਆਲਮਪੁਰ ਮੰਦਰਾ,
ਆਲਮਪੁਰ ਬੋਦਲਾ।
ਆਲਮਪੁਰ ਬੋਦਲਾ, ਆਲਮਪੁਰ ਬੋਦਲਾ ਪਿੰਡ ਆ ਬਾਈ ਦਾ।
ਬੋਦਲਾ।
ਮੌਕੇ ਤੇ ਮਾਨਤਾਨ ਕਰ ਦੇਣਗੇ। ਟਰੈਕਟਰ ਸਾਫ਼ ਪਿਆ ਵੀ ਬਿਲਕੁਲ ਜਮਾ ਨਾ। ਤੇ ਕੋਈ ਹੋਰ ਇੰਜਨ ਗੇਅਰ ਓਕੇ ਜਮਾ, ਲਾਂਬੇ ਵਾਲੀ ਗੱਲ ਤਾਂ ਨਹੀਂ?
ਨਾ ਕੋਈ ਲੰਬੇ ਵਾਲੀ ਗੱਲ।
ਠੀਕ ਹੈ ਵੀਰੋ।
ਲਓ ਬਈ, ਟਰੈਕਟਰ ਖੜਾ ਇੰਟਰ ਹਨਾ, ਬਾਈ ਨਾਲ ਗੱਲ- ਗੱਲਬਾਤ ਵੀ ਕਰਦੇ ਆਪਾਂ।
ਹਾਂ ਬਈ।
ਤੇ ਕਿੰਨਾ ਮਾਡਲ ਆ ਬਈ ਇਹ?
ਬਈ ਤਰਾਨਵੇਂ।
ਤਰਾਨਵੇਂ ਮਾਡਲ ਟਰੈਕਟਰ ਹੈਗਾ ਤੇ ਰੇਟ ਰੂਟ ਕੀ ਆ?
ਇੱਕ ਸੱਠ ਬਈ।
ਇੱਕ ਸੱਠ ਮੰਗਿਆ ਹੈਗਾ।
ਹਾਂ ਬਈ।
ਤੇ ਜਿਹੜਾ ਆਪਣੀ ਵੀਡੀਓ ਦੇਖ ਕੇ ਉਹਦਾ ਕੀ ਗੱਲਬਾਤ ਕਰੇਗਾ?
ਕਰ ਦਾਂਗੇ ਬਈ ਮਾਣ ਤਾਣ।
ਕਿੰਨਾ ਕੁ ਕਰ ਦੇਗਾ?
ਛੱਡ ਦਾਂਗੇ ਇੱਕ ਪੰਜਾਹ ਤੱਕ।
ਇੱਕ ਪੰਜਾਹ ਤੱਕ ਛੱਡ ਦੂ ਬਈ ਆਪਣੀ ਜਿਹੜੇ ਵੀਡੀਓ ਦੇਖ ਕੇ ਆਊਗਾ। ਟਰੈਕਟਰ ਜਮਾ ਸਾਫ ਹੈ, ਇੰਜਨ ਗੇਅਰ ਦਾ ਓਕੇ ਆ ਬਈ?
ਹਾਂ ਬਈ।
ਕੋਈ ਪ੍ਰੋਬਲਮ ਦਿੱਕਤ ਤਾਂ ਨਹੀਂ ਕਿਸੇ ਨੂੰ?
ਨਾ।
ਐ ਪੰਪ ਲੱਗਿਆ ਸਾਰਾ ਉਸ ਨਾਲ ਹੀ?
ਹਾਂ।
ਪਿੰਡ ਕਿਹੜਾ ਬਈ? ਪਿੰਡ ਦੱਸ ਦੇ ਆਪਣਾ।
ਖੇਲਣ ਬਈ।
ਖੇਲਣ ਪਿੰਡ ਹੈ ਬਾਈ ਦਾ। ਨੰਬਰ ਦੱਸ ਦਿਓ ਇੱਕ ਵਾਰ ਨੰਬਰ।
ਚੁਰਾਨਵੇਂ ਸੱਤ ਸੌ ਤਿਰਾਸੀ ਪੰਤਾਲੀ ਦੋ ਤਿਰਾਸੀ।
ਇੱਕ ਵਾਰੀ ਦੁਬਾਰੇ ਫਿਰ ਦੱਸ ਦੇ।
ਚੁਰਾਨਵੇਂ ਸੱਤ ਸੌ ਤਿਰਾਸੀ ਪੰਤਾਲੀ ਦੋ ਤਿਰਾਸੀ।
ਪਿੰਡ ਖਿਲਣਾ ਬਾਈ ਦਾ, ਇਹਦੇ ਨਾਲ ਆ ਕੇ ਸੰਪਰਕ ਕਰਕੇ ਆਪਾਂ ਟਰੈਕਟਰ ਲੈ ਸਕਦਾ ਨਾ ਕੋਈ ਵੀ। ਤੇ ਆਪਾਂ ਹੁਣ ਗਾਂ ਤੁਹਾਨੂੰ ਹੋਰ ਦਿਖਾਉਣਗੇ ਬਾ ਉਹਦਾ ਵੀ ਸੋਨਾਲੀਕਾ ਟਰੈਕਟਰ ਖੜਾ ਬਾਈ ਦਾ ਨਾ, ਬਾਈ ਨਾਲ ਗੱਲਬਾਤ ਕਰਦੇ ਆ। ਟਰੈਕਟਰ ਸਾਫ਼ ਪਿਆ ਵੇ। ਕਿੰਨੇ ਮਾਡਲ ਬਈ ਇਹ?
ਬਾਈ ਨੌ ਮਾਡਲ।
ਨੌ ਮਾਡਲ ਟਰੈਕਟਰ ਹੈਗਾ ਤੇ ਡਿਮਾਂਡ ਕੀ ਹੈ ਇਹਦੀ ਆਪਣੀ?
ਡਿਮਾਂਡ ਬਾਈ ਦੋ ਸੱਤਰ।
ਦੋ ਸੱਤਰ ਆ। ਜਿਹੜਾ ਆਪਣਾ ਕੋਈ ਵੀਡੀਓ ਦੇਖ ਕੇ ਆਊਗਾ, ਉਹਦਾ ਕੀ ਆਪਣਾ ਮਾਨਤਾਨ ਕੋਈ?
ਇਹ ਵੈਸੇ ਊਂ ਤਾਂ ਆਪਾਂ ਦੇਣਾ ਦੋ ਸੱਠ ਦਾ ਇਹ।
ਅੱਛਾ।
ਜਿਹੜਾ ਜੀ ਆਪਣੀ ਵੀਡੀਓ ਦੇਖ ਕੇ ਆਊ ਤਾਂ ਦੋ ਪਚਵੰਜਾ ਦਾ ਦੇਣਾ।
ਦੋ ਪਚਵੰਜਾ ਤੱਕ ਦੇ ਦਾਂਗੇ ਬਾਈ ਕਹਿੰਦਾ, ਜੇ ਕੋਈ ਵੀਡੀਓ ਦੇਖ ਕੇ ਆਉਂਦਾ, ਸ਼ੇਅਰ ਕਰਕੇ ਆਉਂਦਾ ਨਾ। ਤੇ ਪਿੰਡ ਦੱਸ ਦਿਓ ਬਾਈ ਆਪਣਾ ਕਿਹੜਾ?
ਪਿੰਡ ਆਪਣਾ ਹਰਿਆਊ ਡਸਕਾ।
ਡਸਕਾ ਪਿੰਡ ਆ ਬਾਈ ਦਾ ਖਾਸ। ਤੇ ਮੋਬਾਈਲ ਨੰਬਰ ਬਾਈ?
ਅਠਾਨਵੇਂ ਜ਼ੀਰੋ ਚਾਲੀ ਇਕਾਨਵੇਂ ਨੌ ਸੌ।
ਅਠਾਨਵੇਂ ਜ਼ੀਰੋ ਚਾਲੀ ਇਕਾਨਵੇਂ ਨੌ ਸੌ ਨੰਬਰ ਆ ਬਾਈ ਦਾ।
ਇਕਾਨਵੇਂ ਨੌ।
ਟਰੈਕਟਰ ਸਾਫ਼ ਪਿਆ, ਕਿਸੇ ਪਾਸਿਓਂ ਕੋਈ ਦਿੱਕਤ ਵਾਲੀ ਗੱਲ ਨਹੀਂ। ਜਿਹੜਾ ਲੈ ਕੇ ਆਊਗਾ ਹਾਂ, ਗੁਣੇ ਗਾਊ ਬਾਈ, ਯਾਦ ਰੱਖੋ ਬਾਈ ਨਾ।
ਗੋਣੀ ਗਾਊਗਾ ਬਾਈ। ਹਾਂ, ਯਾਦ।
ਸਾਫ਼ ਪਿਆ ਸਾਰਾ ਕੁਛ, ਕਿਸੇ ਪਾਸੇ ਕੋਈ ਲੀਕ ਨਹੀਂ, ਕੋਈ ਸਾਰਾ ਇੰਜਨ ਗੇਅਰ ਦਾ ਓਕੇ ਹੈ। ਮਾਡਲ ਕਿੰਨਾ ਆਪਣਾ?
ਨੌ ਨੌ।
ਨੌ ਮਾਡਲ ਟਰੈਕਟਰ ਹੈ ਬਾਈ। ਤੁਸੀਂ ਦੇਖ ਲਓ ਵੀਡੀਓ 'ਚ ਆਪਣਾ ਜਮਾ ਸਾਫ਼ ਪਿਆ ਟਰੈਕਟਰ, ਕਿਸੇ ਕੋਈ ਗੱਲ- ਕੋਈ ਚੀਜ਼ ਦੀ ਘਾਟ ਨਹੀਂ ਗੀ, ਸਾਰਾ ਓਕੇ ਆ।
ਠੀਕ ਆ।
ਓਕੇ ਬਾਈ। ਲਓ ਵੀ ਟਰੈਕਟਰ ਖੜਾ ਆਇਸ਼ਰ ਹਨਾ, ਬਾਈ ਨਾਲ ਗੱਲਬਾਤ ਵੀ ਕਰਨੇ ਆਪਾਂ। ਟਰੈਕਟਰ ਸਾਫ਼ ਪਿਆ ਚਾਰੇ ਪਾਸਿਓਂ, ਬਾਕੀ ਪੁੱਛਦਾ ਬਾਈ ਤੋਂ। ਹਾਂ ਬਾਈ, ਕੀ ਹਾਲ ਆ?
ਠੀਕ ਹੈ ਬਾਈ, ਵਧੀਆ।
ਤੇ ਕੀ ਮੰਗਿਆ, ਕੀ ਡਿਮਾਂਡ ਹੈ, ਕੀ ਗੱਲਬਾਤ ਆ?
ਬਈ ਪਚਾਨਵੇਂ ਮਾਡਲ ਹੈ।
ਹਾਂ।
ਸਾਰਾ ਓਰੀਜਨਲ ਹੈ।
ਅੱਛਾ।
ਡਿਮਾਂਡ ਹੈਗੀ ਇੱਕ ਲੱਖ ਤੀਹ ਹਜ਼ਾਰ ਰੁਪਈਆ।
ਇੱਕ ਲੱਖ ਤੀਹ?
ਹਾਂ।
ਅੱਛਾ।
ਹਾਂ, ਤੇ ਲੱਗਿਆ ਹੋਇਆ ਬਾਈ, ਸਾਰਾ ਓਰੀਜਨਲ A to Z।
ਤੇ ਫਿਰ ਤੇ ਕੋਈ ਕੰਮ ਕਾਰ ਦੀ ਘਾਟ ਤਾਂ ਨਹੀਂ ਕਿਸੇ ਦੀ?
ਹਾਂ ਬਾਈ। ਨਾ ਬਾਈ, ਕਿਸੇ ਦੀ ਕੰਮ ਕਾਰ ਕੋਈ
ਇੱਕ ਤੀਹ ਮੰਗਿਆ, ਆਪਣੀ ਵੀਡੀਓ ਦੇਖ ਕੇ ਉਹਦਾ ਕਿੰਨੇ ਤੱਕ ਛੱਡ ਦੇਗਾ ਬਾਈ?
ਬਾਈ ਆਪਾਂ ਨੂੰ ਛੱਡਦਾ ਇੱਕ ਲੱਖ ਵੀਹ ਹਜ਼ਾਰ ਰੁਪਏ ਦਾ।
ਇੱਕ ਲਓ ਜਿਹੜਾ ਆਪਣਾ ਵੀਡੀਓ ਦੇਖ ਕੇ ਆਊ ਬਾਈ, ਉਹਨੂੰ ਕਿੰਨਾ ਤੱਕ ਮਾਨਤਾਨ ਕਰੇਗਾ?
ਉਹਨੂੰ ਬਾਈ ਪੰਜ ਹਜ਼ਾਰ ਰੁਪਏ ਹੋਰ ਡਿਸਕਾਊਂਟ ਕਰ ਦਾਂਗੇ।
ਇੱਕ ਪੰਦਰਾਂ ਤੱਕ ਛੱਡ ਦੇਗਾ?
ਇੱਕ ਲੱਖ ਪੰਦਰਾਂ ਹਜ਼ਾਰ ਦਾ ਟਰੈਕਟਰ ਛੱਡ ਦਾਂਗੇ।
ਬਾਈ ਮੈਂ ਪਿੰਡ ਦੱਸ ਦਿਆ ਬਾਈ ਆਪਣਾ।
ਬਾਈ ਪਿੰਡ ਆਪਣਾ ਕਿਸ਼ਨਗੜ੍ਹ ਹੈ।
ਕਿਸ਼ਨਗੜ੍ਹ ਪਿੰਡ ਹੈਗਾ ਤੇ ਮੋਬਾਈਲ ਨੰਬਰ ਜ਼ਰੂਰ ਦੱਸੀ।
ਪਚਾਨਵੇਂ ਨੌ ਸੌ ਸਤਾਈ ਇਕਤਾਲੀ ਜ਼ੀਰੋ ਛਿਹੱਤਰ।
ਪਚਾਨਵੇਂ। ਆਹ ਟਰੈਕਟਰ ਬਈ ਅੱਠ ਸੌ ਪਚਵੰਜਾ, ਇਹ ਵੀ ਬਾਈ ਦਾ ਦੱਸ ਕੇ ਤੋਂ ਹੀ ਹੈ, ਜਿਹੜਾ ਆਪਾਂ ਸੋਨਾਲੀਕਾ ਦੇਖਿਆ ਸੀਗਾ, ਉਹ ਵੀ ਬਾਈ ਟਰੈਕਟਰ ਉਸੇ ਦਾ ਗਿਆ।
ਟਰੈਕਟਰ ਸਾਰਾ ਓਰੀਜਨਲ ਆ, ਪੰਜਾਬ ਨੰਬਰ ਹੈ, ਚੌਕੜਾ ਨਵਾਂ ਹੈ, ਸ਼ਕਤੀ ਲੈਬ ਦੇ ਚੌਦਾਂ ਵਾਲੇ ਟਾਇਰ ਆ।
ਅੱਛਾ।
ਟਰੈਕਟਰ ਫੁੱਲ ਸੋਹਣਾ ਹੈ, ਦੋ ਹਜ਼ਾਰ ਦੋ ਮਾਡਲ ਆ।
ਦੋ ਹਜ਼ਾਰ ਦੋ ਮਾਡਲ ਹੈ ਬਾਈ, ਟਰੈਕਟਰ ਓਕੇ ਹੈ ਵੀ ਜਮਾ ਨਾ।
ਹਾਂ।
ਤੇ ਨੰਬਰ ਬਾਈ ਦਾ ਆਪਣਾ ਪਹਿਲਾਂ ਵਾਲੀ ਵੀਡੀਓ 'ਚ ਬੋਲਿਆ ਸੀਗਾ।
ਅਠਾਨਵੇਂ ਜ਼ੀਰੋ ਚਾਲੀ ਇਕਾਨਵੇਂ ਨੌ ਸੌ।
ਅਠਾਨਵੇਂ ਜ਼ੀਰੋ ਚਾਲੀ ਇਕਾਨਵੇਂ ਨੌ ਸੌ ਟਰੈਕਟਰ ਨੰਬਰ ਆ ਬਾਈ ਦਾ।
ਓਰੀਜਨਲ ਟਰੈਕਟਰ ਆ।
ਸਾਰਾ ਓਰੀਜਨਲ ਟਰੈਕਟਰ ਹੈਗਾ, ਕਿਸੇ ਗੱਲ ਦੀ ਕੋਈ ਘਾਟ ਨਹੀਂ। ਤੇ ਮਾਡਲ ਦੋ ਹੈ?
ਹਾਂ, ਦੋ ਹਜ਼ਾਰ ਦੋ।
ਦੋ ਹਜ਼ਾਰ ਦੋ ਮਾਡਲ ਹੈ ਬਾਈ ਟਰੈਕਟਰ।
ਪੰਜਾਬ ਨੰਬਰ ਪੀ।
ਹਾਂ, ਤੇ ਡਿਮਾਂਡ ਕੀ ਹੈ ਇਹਦੇ ਰੇਟ ਰੂਟ?
ਇਹਦਾ ਮੰਗਦੇ ਆਪਾਂ ਦੋ ਅੱਸੀ ਆ।
ਦੋ ਅੱਸੀ ਟਰੈਕਟਰ ਦਾ ਰੇਟ ਮੰਗ ਰਿਹਾ ਬਾਈ ਆਪਣਾ।
ਹਾਂ, ਵੈਸੇ ਆਪਾਂ ਦੇਣਾ ਇਹ ਪੈਂਹਠ ਹਜ਼ਾਰ ਦਾ ਸੀ, ਜੇ ਕੋਈ ਆਪਣੀ ਵੀਡੀਓ ਦੇਖ ਕੇ ਆਊ ਤਾਂ ਸੱਠ ਹਜ਼ਾਰ ਦਾ ਰੇਟ ਦੇਵਾਂਗੇ, ਦੋ ਲੱਖ।
ਦੋ ਲੱਖ ਸੱਠ ਹਜ਼ਾਰ ਦਾ ਛੱਡ ਦੂ ਬਾਈ ਆਪਣੀ ਵੀਡੀਓ ਦੇਖ ਕੇ ਉਹ ਤਾਂ, ਨਹੀਂ ਦੋ ਪੈਂਹਠ ਪੂੰਠ ਤੱਕ ਛੱਡੂਗਾ ਉਰੇ ਮੰਡੀ 'ਚ।
ਜੇ ਇਹਨੇ ਘਰੇ ਜਾਂਦਾ ਬਾਈ ਕੋਲੇ ਜਾ ਕੇ ਨਾ ਗੱਲਬਾਤ ਕਰਦਾ ਤਾਂ ਦੋ ਸੱਠ ਦਾ ਛੱਡ ਦੂ ਬਾਈ। ਓਕੇ ਬਾਈ, ਧੰਨਵਾਦ।